ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। shiromani Akali Dal ਦੇ ਬਾਗੀ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਮਾਫੀਨਾਮਾ, ਆਪਣਾ ਗੁਨਾਹ ਪੱਤਰ ਭੇਟ ਕਰ ਚੁੱਕੇ ਨੇ। ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਦੇ ਮੂਹਰੇ ਉਹਨਾਂ ਨੇ ਆਪਣਾ ਮਾਫੀਨਾਮਾ ਪੇਸ਼ ਕਰ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਨਤਮਸਤਕ ਹੋ ਕੇ, ਝੋਲੀ ਅੱਡ ਕੇ ਉਹਨਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਨੇ। ਪਰ ਸਵਾਲ ਅਜੇ ਵੀ ਕਈ ਖੜੇ ਨੇ ਕਿ ਕੀ ਇਹ ਗੁਨਾਹ Akali ਸਰਕਾਰ ਸਮੇਂ ਜਿਹੜੇ ਹੋਏ ਉਹਨਾਂ ਦੀ ਮਾਫੀ ਹੈ, ਜਾਂ ਇਹ ਗੁਨਾਹ ਪਾਰਟੀ ਦੇ ਪ੍ਰਧਾਨਾਂ ਦੇ ਅਗਵਾਈ 'ਚ ਜਿਹੜੇ ਹੋਏ ਉਹਨਾਂ ਲਈ ਮਾਫੀ ਹੈ, ਜਾਂ ਇਹ ਨਿੱਜੀ ਨਿੱਜੀ ਆਪਣੇ ਆਪਣੇ ਤੌਰ ਤੇ ਜਿਹੜੇ ਜਿਹੜੇ ਇਹਨਾਂ ਲੀਡਰਾਂ ਤੋਂ ਗੁਨਾਹ ਹੋਏ ਉਹਨਾਂ ਦੀ ਮਾਫੀ ਮੰਗਣ ਆਏ। ਵੈਸੇ ਚਾਰ ਵੱਡੇ ਗੁਨਾਹਾਂ ਦਾ ਜ਼ਿਕਰ ਕਰਕੇ ਚਿੱਠੀ 'ਚ ਕਿਹਾ ਕਿ ਅਸੀਂ ਮਾਫੀ ਮੰਗਣ 'ਚ ਵੀ ਦੇਰ ਕਰ ਗਏ, ਉਹਦੇ ਵੀ ਗੁਨਾਹਾਂ ਦੀ ਮਾਫੀ ਮੰਗਣ ਆਏ ਹਾਂ। ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਹੈ ਨਾ, ਸਿਕੰਦਰ ਸਿੰਘ ਮਲੂਕਾ ਹੋਰੀ ਹੈ, ਚਰਨਜੀਤ ਅਟਵਾਲ ਹੋਰੀ ਤੇ ਕਿੰਨੇ ਲੀਡਰ ਸਾਰੇ ਨਾਲ ਬੀਬੀ ਜਗੀਰ ਕੌਰ, ਕਿਰਨਜੋਤ ਕੌਰ ਹੈ, ਬਰਨਾਲਿਆਂ ਦਾ ਪਰਿਵਾਰ, ਢੀਂਡਸਿਆਂ ਦਾ ਪਰਿਵਾਰ, ਤੇ ਇਹ ਸਾਰੇ ਲੀਡਰ ਇਹ ਕਹਿੰਦੇ ਜੀ ਕਿ ਝੁੰਦੇ ਵਾਲੀ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਕੀਤੀ, ਸਾਡੀ ਗੱਲ ਨਹੀਂ ਸੁਣੀ, ਅਸੀਂ ਕੋਰ ਕਮੇਟੀ 'ਚ ਵੀ ਇਹ ਮੁੱਦੇ ਚੁੱਕਦੇ ਰਹੇ ਹੈਂ, ਪਹਿਲਾਂ ਮਾਫੀ ਦਾ ਡਰਾਮਾ ਕੀਤਾ ਕਹਿੰਦੇ ਜੀ, ਜਦੋਂ ਕਿ ਮਾਫੀ ਤਾਂ ਲਿਖਤੀ ਰੂਪ 'ਚ ਹੁੰਦੀ ਆ, ਇਸ ਲਈ ਅਸੀਂ ਲਿਖਤੀ ਮਾਫੀ ਲੈ ਕੇ ਆਏ ਹਾਂ। ਚਲੋ ਹੁਣ ਇਹ ਵਾਹਿਗੁਰੂ ਜਾਣਦਾ, ਪ੍ਰਮਾਤਮਾ ਜਾਣਦਾ ਕਿ ਤੁਸੀਂ ਮਾਫੀ ਆਪਣੇ ਗੁਨਾਹਾਂ ਦੀ ਮੰਗਣ ਆਏ ਹੋ, ਪਾਰਟੀ ਦੇ ਪੱਧਰ ਤੇ, ਸਰਕਾਰ ਦੇ ਪੱਧਰ ਤੇ ਹੋਏ ਗੁਨਾਹਾਂ ਦੀ ਮਾਫੀ ਮੰਗਣ ਆਏ ਹੋ, ਜਾਂ ਅਜੇ ਵੀ ਮਨ 'ਚ ਕੋਈ ਖੋਟ ਤੁਹਾਡੇ ਵੀ ਹੈ। ਤੇ ਸਵਾਲ ਇਹ ਵੀ ਹੈ ਕਿ ਜਿਹੜੀ ਧਿਰ ਨਾਲ ਨਹੀਂ ਆਈ, ਕਿ ਉਹ ਉਹ ਵੀ ਇਸ ਰਾਹ ਤੇ ਤੁਰੇਗੀ, ਕਿ ਉਹ ਵੀ ਇਸ ਤਰ੍ਹਾਂ? ਸਵਾਲ ਅਜੇ ਵੀ ਹੈ ਕਿ ਕੀ ਗੁਨਾਹ ਪੂਰੇ ਕਬੂਲ ਹੋ ਵੀ ਗਏ ਕਿ ਨਹੀਂ? ਚਲੋ ਜਿਹੜੇ ਕੰਮ ਕੀਤੇ ਉਹਨਾਂ 'ਚ ਇਹ ਪਹਿਲ ਕਦਮੀ ਕੀਤੀ ਹੈ, ਦੇਰ ਨਾਲ ਹੀ ਸਹੀ ਕੀਤੀ, ਪਰ ਜੇਕਰ ਇਹ ਸੱਚਮੁੱਚ ਇਹ ਗੁਨਾਹ ਹੋ ਰਹੇ ਸੀ, ਇਹ ਗਲਤੀਆਂ ਹੋ ਰਹੀਆਂ ਸੀ, ਉਸ ਸਮੇਂ ਵਿੱਚ ਬੈਠੇ ਰਹਿਣਾ ਕੀ ਇਹ ਗੁਨਾਹ ਨਹੀਂ ਹੈ? ਉਸ ਸਮੇਂ ਵਿਰੋਧ ਕਿਉਂ ਨਹੀਂ ਕਰ ਸਕੇ? ਇੱਕ ਗਲਤੀ, ਦੋ ਗਲਤੀ, ਤਿੰਨ ਗਲਤੀ, ਚਲੋ ਤੁਹਾਡੀ ਨਜ਼ਰ 'ਚ ਚਾਰ ਗਲਤੀਆਂ ਨੇ, ਕਿਉਂ ਉਡੀਕਦੇ ਰਹੇ? ਤੇ ਉਸ ਤੋਂ ਬਾਅਦ ਵੀ ਤੁਸੀਂ ਐਮਐਲਏ ਐਮਪੀ ਦੀਆਂ ਟਿਕਟਾਂ ਲੈਂਦੇ ਰਹੇ, ਚੋਣਾਂ ਲੜਦੇ ਰਹੇ। ਬਹੁਤ ਸਵਾਲ ਨੇ। ਕਹਿੰਦੇ ਜੀ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੀ ਵਿੱਚ ਹੋਈਆਂ, Akali ਦਲ ਦੀ ਸਰਕਾਰ ਸਮੇਂ ਹੋਈਆਂ ਗਲਤੀਆਂ ਦਾ ਅਸੀਂ ਗੁਨਾਹ ਪੱਤਰ ਮਾਫੀਨਾਮਾ ਪੇਸ਼ ਕਰਕੇ ਅੱਜ ਗੁਨਾਹ ਕਬੂਲਿਆ ਤੇ ਮਾਫੀ ਮੰਗੀ, ਉਹਦੀ ਅਰਦਾਸ ਕੀਤੀ ਹੈ। ਹੁਣ ਜਥੇਦਾਰ ਸਾਹਿਬ ਪੰਜ ਸਿੰਘ ਸਾਹਿਬਾਨਾਂ ਨਾਲ ਬੈਠ ਕੇ ਇਸ ਮਾਫੀਨਾਮੇ ਨੂੰ ਵਿਚਾਰਨਗੇ ਉਹ ਤੋਂ ਬਾਅਦ ਤੈਅ ਹੋਊਗਾ ਕਿ ਇਹਨਾਂ ਨੂੰ ਸੱਦਣਾ ਹੈ ਜਾਂ ਬਿਨਾਂ ਸੱਦਿਆਂ ਮਾਫੀ ਪ੍ਰਵਾਨ ਕਰਨੀ ਹੈ, ਤੇ ਜੇ ਸੱਦਣਾ ਹੈ ਤਾਂ ਮਾਫੀ ਪ੍ਰਵਾਨ ਕਰਨੀ ਹੈ ਜਾਂ ਇਹਨਾਂ ਨੂੰ ਕੋਈ ਤਨਖਾਹ ਲਾਉਣੀ ਹੈ। ਇਹ ਸਾਰੀ ਪ੍ਰਕਿਰਿਆ ਹੁਣ ਗਿਆਨੀ ਰਘਬੀਰ ਸਿੰਘ ਦੇ ਉੱਤੇ ਹੈ ਕਿ ਉਹ ਇਸ ਨੂੰ ਪੂਰੇ ਪੰਜ ਸਿੰਘ ਸਥਾਨਾਂ 'ਚ ਬੈਠ ਕੇ ਕਿਵੇਂ ਅਗਾਂਹ ਤੋਰਦੇ ਆ। ਹਾਂ, ਇਸ ਮਾਫੀਨਾਮੇ ਦੇ ਵਿੱਚ ਦੋ ਹਜ਼ਾਰ ਸੱਤ ਦਾ ਜ਼ਿਕਰ ਹੈ ਕਿ ਡੇਰਾ ਮੁਖੀ ਵੱਲੋਂ ਜਿਹੜਾ ਸੁਭਾਂਗ ਰਚਿਆ ਗਿਆ ਸੀ ਦਸਮ ਪਾਤਸ਼ਾਹੀ ਦਾ, ਹੈਂ, ਉਹਨਾਂ ਵਰਗਾ ਪਹਿਰਾਵਾ, ਉਹਨਾਂ ਵਰਗਾ ਸਰੂਪ, ਫਿਰ ਉਹ ਅੰਮ੍ਰਿਤਪਾਨ ਵਾਂਗ ਉਹ ਜਾਮੇ ਇਨਸਾ, ਉਸ ਪ੍ਰਕਿਰਿਆ ਦਾ ਹਵਾਲਾ ਕਹਿੰਦੇ ਉੱਚ ਸਰਕਾਰ ਕਾਰਵਾਈ ਤੋਂ ਪੈਰ ਪਿਛਾਂਹ ਖਿੱਚ ਗਈ ਸੀ Akali ਸਰਕਾਰ, ਇਹ ਗੁਨਾਹ ਹੈ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਡੇਰਾ ਮੁਖੀ ਦੀ ਮਾਫੀ ਦਾ ਹਵਾਲਾ, ਉਹਦੀ ਫਿਲਮ ਵਾਲਾ ਪਹਿਲੂ ਆ, ਉਹ ਸਾਰਾ ਪਹਿਲੂ ਹੈ ਕਿ ਉਹਨੂੰ ਮਾਫੀ ਦੇਤੀ ਜੀ। ਪਹਿਲਾਂ ਪੰਥ ਚੋਂ ਛੇਕਣ ਦੀਆਂ ਗੱਲਾਂ ਤੇ ਫਿਰ ਰਲੇਵੇਂ ਦੀਆਂ ਗੱਲਾਂ, ਸੋ ਫਿਰ ਫਿਰ ਉਹ ਵਾਪਸ ਸੰਗਤ ਦੇ ਰੋਸੇ ਮੂਹਰੇ ਉਹ ਫਿਰ ਵਾਪਸ ਵੀ ਲਿਆ। ਪਰ ਉਸ ਸਮੇਂ ਜੇ ਸੰਗਤ ਰੋਸ ਪ੍ਰਗਟਾ ਰਹੀ ਸੀ ਤਾਂ Akali ਲੀਡਰ ਵੀ ਰੋਸ ਪ੍ਰਗਟਾ ਸਕਦੇ ਸੀ, ਉਸ ਸਮੇਂ ਨਹੀਂ ਬੋਲੇ। ਉਸ ਤੋਂ ਬਾਅਦ ਇੱਕ ਜੂਨ ਦੋ ਹਜ਼ਾਰ ਪੰਦਰਾਂ ਜਵਾਹਰ ਸਿੰਘ ਵਾਲਾ ਪਾਵਨ ਸਰੂਪ ਚੋਰੀ, ਫਿਰ ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਹੈ ਨਾ ਬਰਗਾੜੀ ਵਾਲਾ, ਉੱਥੋਂ ਪਾਵਨ ਸਰੂਪ ਦੀ ਚੋਰੀ, ਫਿਰ ਪਾਵਨ ਅੰਗ ਬਖੇਰੇ ਗਏ। ਉਸ ਤੋਂ ਬਾਅਦ ਗੋਲੀ ਕਾਂਡ ਵਾਪਰਦਾ ਇੱਕ ਕੋਟਕਪੂਰਾ ਬਹਿਬਲ ਕਲਾਂ, ਉਹ ਗੋਲੀ ਕਾਂਡ। ਫਿਰ ਉਹਦੇ ਬਾਅਦ ਪੁਲਿਸ ਅਣਪਛਾਤੀ ਹੋ ਜਾਂਦੀ ਹੈ, ਹੈਂ, ਵਰਦੀ ਅਣਪਛਾਤੀ ਹੋ ਜਾਂਦੀ ਹੈ, ਗੋਲੀਆਂ ਅਣਪਛਾਤੀਆਂ ਹੋ ਜਾਂਦੀਆਂ। ਇਹ ਸਾਰੀ ਪ੍ਰਕਿਰਿਆ ਦੇ ਹਵਾਲੇ ਨਾਲ ਕਹਿੰਦੇ ਜੀ ਇਹਦੇ ਵਿੱਚ ਚੌਥਾ ਗੁਨਾਹ ਉਹ ਵੀ ਹੈ ਕਿ ਅਸੀਂ ਤਾਂ ਇਨਸਾਫ ਦੇਣਾ ਸੀ ਪੰਜਾਬ ਵਾਸੀਆਂ ਨੂੰ, ਝੂਠੇ ਪੁਲਿਸ ਮੁਕਾਬਲਿਆਂ ਸੱਚ ਸਾਹਮਣੇ ਲਾਉਣਾ ਸੀ, ਪਰ ਅਸੀਂ ਤਾਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ। ਸੋ ਇੰਜ ਇਹਨਾਂ ਚਾਰ ਗੁਨਾਹਾਂ ਦੇ ਹਵਾਲੇ ਨੂੰ ਕੇਂਦਰ 'ਚ ਰੱਖ ਕੇ ਬਾਗੀ Akali ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਅਰਦਾਸ ਕਰਕੇ ਮਾਫੀ ਮੰਗੀ ਹੈ। ਤੇ ਪਰ ਅਜੇ ਵੀ ਸੋਸ਼ਲ ਮੀਡੀਆ ਤੇ ਵੀ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ, ਸੱਥਾਂ 'ਚ ਵੀ ਇਹ ਚਰਚਾ ਹੈ ਕਿ ਭਾਈ ਰਾਜ ਭਾਗ ਮਾਣ ਕੇ, ਸੱਤਾ ਸੁੱਖ ਮਾਣ ਕੇ ਹੁਣ ਅੱਧ ਵਾਟੇ ਆ ਕੇ ਤੁਸੀਂ ਮਾਫੀਆਂ ਮੰਗਣ ਤੁਰੇ ਹੋ, ਤੇ ਜੇ ਗੁਨਾਹ ਕਬੂਲ ਕਰਨੇ ਆ ਤਾਂ ਅਜੇ ਵੀ ਇਕੱਠੇ ਕਿਉਂ ਨਹੀਂ ਆ ਪਾ ਰਹੇ, ਇੱਕ ਸੁਰ 'ਚ ਕਿਉਂ ਨਹੀਂ ਆ ਪਾ ਰਹੇ? ਤੇ ਜਿਹੜੀ ਧਿਰ ਨਹੀਂ ਆਈ ਕਿ ਉਹਨਾਂ ਉਹਨਾਂ ਦੇ ਉਹਨਾਂ ਦੇ ਗੁਨਾਹ ਪਹਿਲਾਂ ਮਾਫ ਹੋ ਗਏ ਜਾਂ ਉਹਨਾਂ ਨੇ ਗੁਨਾਹ ਕੀਤੇ ਨਹੀਂ, ਜਾਂ ਉਹਨਾਂ ਨੂੰ ਲੱਗਦਾ ਸਾਨੂੰ ਮਾਫੀ ਦੀ ਲੋੜ ਨਹੀਂ, ਤੇ ਤੁਸੀਂ ਹੁਣ ਕਿਉਂ ਆਏ, ਪਹਿਲਾਂ ਕਿਉਂ ਨਹੀਂ ਆ ਪਾਏ? ਤੇ ਜੇ ਹੁਣ ਆਏ ਕੀ ਸੱਚੇ ਦਿਲੋਂ ਆਏ? ਇਹ ਪਰਮਾਤਮਾ ਵਾਹਿਗੁਰੂ ਤੇ ਸੰਗਤ ਦੇ ਉੱਤੇ ਹੈ। ਪਰ ਅਕਾਲੀਆਂ ਦੇ ਬਾਗੀ ਲੀਡਰ ਤੁਰੇ ਆ ਜੀ ਹੁਣ ਮਾਫੀ ਮੰਗਣ। ਸੋ ਦੇਖਦੇ ਹਾਂ ਹੁਣ ਅਗਲੀ ਕਾਰਵਾਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ ਕੀ ਹੁੰਦੀ ਹੈ।